MLA ਸਮੇਤ ਪੁਲਿਸ ਦੀ ਹੋਟਲ ਤੇ ਰੇਡ।
ਰੇਡ ਕੀਤੀ ਹੈ, ਇੱਥੇ ਸਾਨੂੰ ਆ ਜਿਹੜੇ ਅੱਠ ਦਸ ਜੋੜੇ ਮਿਲੇ ਆ। ਹੋਰ ਕੁਝ ਨਹੀਂ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ।
ਰੰਗਰਲੀਆਂ ਮਨਾਉਂਦੇ ਫੜ ਲਏ ਸੱਤ ਪ੍ਰੇਮੀ ਜੋੜੇ।
ਲਾਲ ਸ਼ਰਟ ਵਾਲੇ। ਕੁੜੀਆਂ ਕਿੰਨੀਆਂ ਸੀਗੀਆਂ? ਸਾਈਡ ਤੇ ਬਸ ਠੀਕ ਹੈ, ਓਕੇ।
ਚਲ ਆ ਜਾਓ ਅੱਗੇ ਅੱਗੇ ਖੜੋ ਤੁਸੀਂ, ਖੜ ਕੇ ਅੱਗੇ।
ਲੜਕੀਆਂ ਮੌਕੇ ਤੇ ਪਕੜੀਆਂ ਗਈਆਂ, ਜਿਹੜੀਆਂ ਕਿ ਲ- ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਕਾਂਡ ਦੇਖ ਪੁਲਿਸ ਦੇ ਉੱਡੇ ਹੋਸ਼। ਜੋੜਿਆਂ ਨੂੰ ਗੱਡੀ 'ਚ ਲੱਦ ਕੇ ਲੈ ਗਈ ਪੁਲਿਸ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੰਨਾ ਵੱਡਾ ਇਕੱਠ ਹੋਟਲ ਬਾਹਰ ਹੋਇਆ ਦਿਖਾਈ ਦੇ ਰਿਹਾ ਹੈ। ਹਰ ਕੋਈ ਸੋਚ ਰਿਹਾ ਹੈ ਕਿ ਆਖਰ ਇਹ ਚੱਕਰ ਕੀ ਹੈ। ਜਾਣਕਾਰੀ ਮੁਤਾਬਕ ਲੁਧਿਆਣਾ ਦਾ ਇਹ ਨਾਮੀ ਹੋਟਲ ਹੈ। ਪੁਲਿਸ ਤੇ ਵਿਧਾਇਕ ਸਾਹਿਬ ਨੂੰ ਸ਼ਿਕਾਇਤ ਮਿਲੀ ਸੀ ਕਿ ਇੱਥੇ ਵੱਡੇ ਕਾਂਡ ਹੋ ਰਹੇ ਨੇ। ਸ਼ੱਕ ਦੇ ਚੱਲਦੇ ਹੀ ਵਿਧਾਇਕ ਤੇ ਪੁਲਿਸ ਇਸ ਹੋਟਲ 'ਚ ਰੇਡ ਕਰਨ ਪਹੁੰਚੇ ਸੀ ਤੇ ਜਦੋਂ ਆ ਕੇ ਦੇਖਿਆ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਹੋਟਲ ਵਿੱਚ ਕਾਫੀ ਪ੍ਰੇਮੀ ਜੋੜੇ ਮੌਜੂਦ ਸਨ ਜੋ ਰੰਗ ਰਲੀਆਂ ਮਨਾਉਣ ਲਈ ਪਹੁੰਚੇ ਹੋਏ ਸੀ। ਤੁਰੰਤ ਪੁਲਿਸ ਨੇ ਇਹਨਾਂ ਪ੍ਰੇਮੀ ਜੋੜਿਆਂ ਨੂੰ ਕਾਬੂ ਕਰ ਗੱਡੀ 'ਚ ਬਿਠਾ ਲਿਆ। ਆਖਰ ਮੌਕੇ ਤੇ ਪਹੁੰਚੇ ਵਿਧਾਇਕ ਸਾਹਿਬ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਜਦੋਂ ਅਸੀਂ ਮੌਕੇ ਤੇ ਪ- ਆਏ ਆ ਤੇ ਉਹ ਜਿਹੜਾ ਸਕਾਰਪੀਓ ਆ, ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ, ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ, ਐਸਐਚਓ ਸਾਹਿਬ ਨੇ ਮੋਤੀ ਨਗਰ ਨੇ ਤੇ ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ ਚ ਲਏ। ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ, ਜਿਹੜੀਆਂ ਕਿ ਲ- ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਸ ਮਾਮਲੇ 'ਚ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਹੁਣ ਇਹ ਵੀ ਸੁਣ ਲਓ।
ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਰੇ ਇਕੱਠਾ ਹੋ ਕੇ ਰੇਡ ਕੀਤੀ ਹੈ। ਇੱਥੇ ਸਾਨੂੰ ਆ ਜਿਹੜੇ ਅੱਠ ਦਸ ਜੋੜੇ ਮਿਲੇ ਆ।
ਕਿਹੜਾ ਹੋਟਲ ਸਰ, ਕੀ ਨਾਮ ਹੈ?
ਇਹ K nine blue seven hotel ਹੈ ਸਰ ਮੋਤੀ ਨਗਰ ਦੇ। ਹੋਰ ਕੁਝ ਨਹੀਂ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ।
ਮੁੰਡੇ ਇਹ ਸਾਰੇ ਲੋਕਲ ਨੇ ਜਾਂ ਬਾਹਰੋਂ?
ਲੋਕਲ ਦੇ ਲੋਕ।